ਕਿਸਾਨ ਜਥੇਬੰਦੀਆਂ ਨੇ 13 ਤਰੀਕ ਦੀ ਕਾਲਿੰਗ ਦਿੱਤੀ ਹੋਈ ਸੀ, ਉਸ ਨੂੰ ਲੈ ਕੇ ਹਰਿਆਣਾ ਸਰਕਾਰ ਵੱਲੋਂ ਆਪਣੇ ਕਾਮ ਤਾਮ ਚਾਮ ਲੈ ਕੇ ਪੂਰੀ ਮਤਲਬ ਸਖਤੀ ਦੇ ਨਾਲ ਜਿਹੜਾ ਖਨੌਰੀ ਬਾਰਡਰ ਹੈ, ਉਹਦੇ ਉੱਪਰ ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਕਿੱਲਾਂ ਵਗੈਰਾ ਲਗਾ ਲਗਾ ਕੇ, ਕੰਕਰੀਟ ਦੀਆਂ ਦੀਵਾਰਾਂ ਕੱਢ ਕੇ ਉਹਨਾਂ ਨੂੰ ਮਜ਼ਬੂਤ ਕੀਤਾ ਗਿਆ। ਦੂਜੇ ਪਾਸੇ ਜਿਹੜੇ ਕਿਸਾਨ ਯੂਨੀਅਨਾਂ ਨੇ, ਕਿਸਾਨ ਜਥੇਬੰਦੀਆਂ ਨੇ, ਨੌਜਵਾਨ ਨੇ, ਉਹਨਾਂ ਦੇ ਜਿਹੜਾ ਜੋਸ਼ ਅੱਜ ਦੇਖਣ ਨੂੰ ਮਿਲ ਰਿਹਾ ਹੈ ਕਿ ਉਹ ਇਸ ਦੀ ਪਰਵਾਹ ਨਾ ਕਰਦੇ ਹੋਏ ਇੱਥੇ ਪਹੁੰਚੇ ਨੇ। ਔਰ ਉਹਨਾਂ ਤੋਂ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈਗਾ। ਨਮਸਕਾਰ ਜੀ। ਨਮਸਕਾਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ। ਹਾਂਜੀ। ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਬਹੁਤ ਵਧੀਆ ਜੀ। ਪਿੱਛੇ ਪਾਤੜਾਂ ਟੱਪੇ ਜੀ ਸਾਡੀਆਂ ਟਰੈਲੀਆਂ, 800-900 ਟਰੈਲੀ ਦਾ ਕਾਫਲਾ, 1000 ਟਰੈਲੀ ਦਾ, 100-200 ਟਰੈਲੀ ਮਿੱਟੀ ਦੀ ਹੈ, ਜੇਸੀਬੀ ਆ ਤੇ ਸਾਰਾ ਕੁਝ ਅਸੀਂ ਜਾਮ ਤਾਮ ਨਾਲ ਲਾ ਕੇ। ਹਾਂ, ਪਿੱਛੇ ਹਰਿਆਣੇ ਦਾ ਯੋਗਦਾਨ ਨੇ, ਮਾਈ ਆਈ ਹੈ ਆਪਣੇ ਨਾਲ, ਉੱਧਰੋਂ ਵੀ ਬੰਦੇ ਟੱਪ ਕੇ ਆ ਰਹੇ ਨੇ ਤੇ ਪਿੱਛੇ ਬਹੁਤ ਤਗੜਾ ਪ੍ਰੋਗਰਾਮ, ਲੋਕ ਸਵਾਗਤ ਲਈ ਖੜੇ ਨੇ ਹਰਿਆਣੇ ਦੇ ਆਪਣੇ ਪੰਜਾਬ ਖਾਤਰ। ਛੋਟਾ ਭਾਈ ਜਾਊਗਾ ਤਾਂ ਵੱਡਾ ਭਾਈ ਜ਼ਰੂਰ ਅੱਗੇ ਹਿੱਕ ਥੱਪੜ ਕੇ ਖੜੇ।
ਨਹੀਂ, ਜਿਵੇਂ ਇਹਨਾਂ ਨੇ ਮਤਲਬ ਬੈਰੀਕੇਡ
ਬਾਈ, ਇਹ ਕੁਝ ਨਹੀਂ ਹੈਗਾ, ਪਹਿਲਾਂ ਹੀ ਤੋੜ ਕੇ ਗਏ।
15-20 ਮਿੰਟ
ਇਹ ਤਾਂ 15 ਆ ਜਾਣ ਦੇ, ਤੁਸੀਂ ਗ੍ਰਿਪ ਬਣ ਜਾਂਦੇ, ਉਹ ਤੋੜ ਇਹਨੂੰ ਕੀ ਲੱਗਣਾ ਬਾਈ?
ਮਿੰਟ ਲੱਗਣੇ ਨੇ। 20 ਮਿੰਟ ਦਾ।
ਨਹੀਂ, ਜਿਵੇਂ ਪਿਛਲੀ ਵਾਰ ਮਤਲਬ ਕਿ ਹਰਿਆਣਾ ਸਰਕਾਰ ਕਹਿ ਰਹੀ ਵੀ ਕੁਝ ਸਾਡੇ ਕੋਲ ਗਲਤੀਆਂ ਹੋਈਆਂ ਨੇ, ਉਹਨੂੰ ਦੇਖਦੇ ਹੋਏ ਮਤਲਬ ਇਹ ਕੁਝ ਇਹਨਾਂ ਨੇ ਕੀਤਾ ਹੋਇਆ ਹੈ।
ਬਾਈ ਜੀ, ਸਰਕਾਰ ਕਿਹਨੇ ਬਣਾਈ ਹੈ? ਇਹਨਾਂ ਨੇ ਬਣਾਈ ਹੈ ਨਾ। ਕਿਹਨੇ ਬਣਾਈ ਹੈ? ਸਰਕਾਰ ਨੂੰ ਪੈਰਾਂ ਥੱਲੇ ਕੌਣ ਮਿਲਾਉਣਗੇ? ਇਹੀ ਮਿਲਾਉਣਗੇ। ਫਿਰ ਇਹ ਚੀਜ਼ ਕੀ ਹੈ? ਇਹ ਤਾਂ ਵੋਟ ਪਾ ਕੇ ਬੰਦੇ ਪਾਸਾ ਪਲਟ ਦਿੰਦੇ ਨੇ। ਹੁਣ ਤਾਂ ਸਾਰਾ ਕੁਝ ਲੈ ਰਹੇ ਅਸੀਂ, ਚਾਮ ਧਾਮ ਲੈ ਰਹੇ, ਟਰੈਲੀਆਂ ਲੈ ਰਹੇ, ਟਰੈਕਟਰ ਲੈ ਰਹੇ, ਡੰਡੇ ਲੈ ਰਹੇ, ਸਾਰਾ ਕੁਝ ਸਾਡੇ ਕੋਲ।
10 ਗੁਣਾ ਜ਼ਿਆਦਾ ਕਾਫਲਾ ਆਏਗਾ।
ਫੇਰ ਸਾਡੇ ਕੋਲ ਟਰੈਕਟਰ ਨੇ, ਉਦੋਂ ਕੱਲੀ ਉਂਗਲ ਨਾਲ ਅਸੀਂ ਇਹਦਾ ਪਾਸਾ ਪਲਟਾ ਦਾਂਗੇ ਮੋਦੀ ਦਾ। ਹੁਣ ਤਾਂ ਸਾਰਾ ਕੁਝ ਟਰੈਕਟਰ ਲੈ, ਟਰੈਕਟਰ ਤਾਂ ਵੀ ਨਹੀਂ ਛੱਡਦੇ। ਟਿੱਬੇ ਢਾਲ ਤੇ ਇਹ ਚੀਜ਼ ਕੀ ਹੈ? ਇਹ ਤਾਂ ਕੁਝ ਨਹੀਂ ਹੈਗੀ। 20 ਫੁੱਟ ਹੈ, 20 ਫੁੱਟ ਹੈ, ਇਹ ਤਾਂ 40-40 ਫੁੱਟ ਟਿੱਬੇ ਚੱਕ ਤੇ ਇਹ ਚੀਜ਼ ਕੀ ਹੈ? ਟੱਪ ਜਾਂਗੇ ਬਾਈ, ਕੁਝ ਨਹੀਂ ਅੜਦਾ, ਆ ਜਾਣ ਦੇ ਕਾਫਲਾ ਪਾਤਰਾ, ਇਹ ਕੁਝ ਨਹੀਂ। ਬਾਕੀ ਵੱਡਾ ਭਾਈ ਹਰਿਆਣਾ ਖੜੇ ਸਾਥ, ਜਦੋਂ ਦੋ ਭਾਈ ਖੜ ਜਾਣ ਫਿਰ ਤਾਂ ਕੋਈ ਚੀਜ਼ ਕੁਝ ਨਹੀਂ ਹੈਗੀ।
ਕਦੋਂ ਕੋਈ ਜਥੇਬੰਦੀਆਂ ਪਹੁੰਚ
ਬਸ ਆ ਗਏ।
ਅਜੇ ਰੁਕ ਜਾਓ, ਰੁਕ ਜਾਓ।
ਰੋਕ ਜਾਓ, ਟਰੈਕਟਰ ਦੇ ਆਲਾਂ ਦੋ ਕੋਈ।
ਓ ਖੜ ਜਾਓ ਜੀ, ਬੰਦੇ ਘੱਟ ਆਪਾਂ, ਖੜ ਜਾਓ, ਖੜ ਜਾਓ।
ਸਾਰਾ ਜਿਹੜਾ ਖਿੱਚਣੇ ਕੋਈ ਟਰੈਕਟਰ ਦੇ ਆਲਾਂ ਦੋ।
ਹੁਣ ਦਾ
ਬਾਈ 100 ਬੰਦਾ ਸੀ ਤਕਰੀਬਨ, ਹਲੇ ਸਟਾਰਟ ਹੀ ਹੋਇਆ ਕੰਮ। 100 ਬੰਦੇ ਨੇ ਅਸੀਂ ਪਹਿਲਾ ਬੈਰੀਕੇਡ ਤੋੜ ਕੇ ਆ ਪਿਆ ਧਰਿਆ, ਜਿਹੜਾ ਇਹਨਾਂ ਨੇ ਪਰਦਾ ਕਰਿਆ ਪਿਆ ਸੀ। 100 ਬੰਦੇ ਨੇ ਪਹਿਲਾ ਬੈਰੀਕੇਡ ਤੋੜਿਆ ਪਿਆ, ਜਿਹੜਾ ਵੱਡਾ ਬੈਰੀਕੇਡ ਆ ਗਿਆ ਜਥਾ, ਆ ਗਿਆ ਸਤਰਿਆਣੇ ਲਵੇ, ਉਹ ਵੀ ਤੋੜਾਂਗੇ।
ਇਹ ਹੁਣ ਤੁਸੀਂ ਨਾਲ ਲੈ ਜਾਓਗੇ?
ਇਹ ਨਾ ਬਾਈ, ਟਰੈਲੀ 'ਚ ਧਰਾਂਗੇ, ਟਰੈਲੀਆਂ ਸਾਡੇ ਪਿੰਡ ਦੀਆਂ ਨੇ, ਉਹਦੇ ਵਿੱਚ ਕੰਮ ਦੇਊਗਾ ਇਹ, ਉੱਥੇ ਵਿਛਾਵਾਂਗੇ।
ਇਹ ਸਰਕਾਰ ਦਾ ਹੈ, ਖੱਟਰ ਸਰਕਾਰ ਦਾ ਪਿਆ ਬੈਰੀਕੇਡ ਪਹਿਲਾਂ, ਜਿੰਨਾ ਮਾਜਨੇ ਮੁਤਾਬਕ ਇਹ ਪਿਆ ਤੋੜਿਆ।
ਅਸੀਂ ਦਿੱਲੀ ਨੂੰ ਰਵਾਨਾ ਹੋਣਾ, ਆਪਣੀਆਂ ਜਿਹੜੀਆਂ ਮੰਗਾਂ ਸਾਡੀਆਂ 3 ਸਾਲ ਤੋਂ ਪਿੱਛੇ ਰੁਕੀਆਂ ਨੇ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ। ਜਿਹੜੀ ਮੋਦੀ ਸਰਕਾਰ ਸਾਡੇ ਨਾਲ 3 ਸਾਲਾਂ ਤੋਂ ਮੰਗਾਂ ਦੇ ਕੇ ਤਿੰਨੇ ਕਾਨੂੰਨ ਜਾਂ ਦੂਜੇ ਵੀ ਕੋਈ ਕਰਜ਼ਾ ਮਾਫੀ, ਸਾਡੇ ਬਿਜਲੀ ਦੇ ਜੋ ਵੀ ਸਨ, ਸਭ ਰੁਕੇ ਨੇ। ਉਹਨਾਂ ਨੂੰ ਮਨਾਉਣ ਵਾਸਤੇ ਅਸੀਂ ਇੱਥੋਂ ਪੂਰੇ ਜ਼ੋਰ ਨਾਲ ਸਾਰੇ ਪੰਜਾਬ 'ਚੋਂ ਜਾ ਰਹੇ ਹਾਂ।
ਜਿਵੇਂ
ਗੈਸਾਂ ਜੋ ਲੋਕਾਂ ਉੱਤੇ ਛੱਡੀਆਂ ਨੇ, ਪਾਣੀ ਦੀ ਬੁਛਾਰਾਂ ਵੀ ਕੀਤੀਆਂ ਹੋਈਆਂ ਨੇ, ਲੋਕ ਕਾਫੀ ਪਰੇਸ਼ਾਨ ਹੋ ਗਏ, ਇੱਧਰ ਉੱਧਰ ਭੱਜ ਰਹੇ ਨੇ ਲੋਕ। ਵੀ ਲੱਗਦਾ ਨਹੀਂ ਵੀ ਇਹ ਮੋਰਚੇ ਉੱਤੇ ਪਹੁੰਚ ਸਕਣਗੇ ਜਾਂ ਨਹੀਂ। ਜੇਕਰ ਮੋਰਚੇ ਤੇ ਪਹੁੰਚਦੇ ਵੀ ਨੇ ਤਾਂ ਇਹ ਆਪਣੀਆਂ ਮੰਗਾਂ ਪੂਰੀਆਂ ਕਰਵਾ ਸਕਣਗੇ ਸਰਕਾਰਾਂ ਤੋਂ?
ਕਿਵੇਂ ਹਾਲਾਤ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ?
ਹਾਲਾਤ ਸਰ ਬਹੁਤ ਭਿਆਨਕ ਹਾਲਾਤ ਲੱਗ ਰਹੇ ਨੇ ਵੀ ਦੰਗਾ ਫਸਾਦ ਹੋਣ ਦਾ ਵੀ ਖਤਰਾ ਹੈ। ਇੰਨੇ ਜ਼ਿਆਦਾ ਭਿਆਨਕ ਹਾਲਾਤ ਬਣ ਚੁੱਕੇ ਨੇ ਇੱਥੇ।
ਕੀ ਕਹਿਣਾ ਚਾਹੁੰਦੇ ਸਰਕਾਰ?
ਅੱਥਰੂ ਗੈਸ ਸੱਟੇ ਆ, ਕੈਮੀਕਲ ਪਾ ਰੱਖਿਆ ਨੀਲਾ ਜਿਹਾ, ਉਹ ਇੰਨੀ ਕੜੱਤਣ ਆ, ਮਿਰਚਾਂ, ਪਤਾ ਨਹੀਂ ਕੀ ਗੰਦ ਪਿੱਲ ਪਾਇਆ ਹੈ।
ਹਾਂ। ਹਾਂ। ਅੱਛਾ।
ਤੇ ਇੱਕ ਵਾਰੀ ਉਹ ਬਹੁਤ ਇਹਨਾਂ ਅੱਥਰੂ ਗੈਸ ਸੱਟ ਸੱਟ ਕੇ ਫਾਇਰ ਵੀ ਕੀਤੇ ਨੇ।
ਅੱਛਾ।
ਬਹੁਤ ਉਹ ਕੀਤਾ ਜੀ, ਦੁਨੀਆ ਨੂੰ ਕਰਿਆ, ਪਰੇਸ਼ਾਨ ਕੀਤਾ ਹੁਣ।
ਪਿੱਛੇ ਹੋਰ ਆ ਰਹੀਆਂ, ਜਦੋਂ ਪਹੁੰਚਦੀਆਂ ਇਹ ਪੱਟ ਦੇਣਾ ਸਾਡੇ ਤੇ।
ਨਹੀਂ, ਜਿਵੇਂ ਇਹਨਾਂ ਨੇ ਕਿੱਲਾਂ ਵਗੈਰਾ ਲਗਾਈਆਂ ਹੋਈਆਂ ਨੇ, ਰੋਕਾਂ ਲਗਾਈਆਂ ਹੈਗੀਆਂ, ਇਹਨੂੰ ਦੇਖ ਕੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਤੇ ਮਿੱਟੀ ਪੈ ਜਾਣੀ ਹੈ।
ਇਹ ਮਹਿਸੂਸ ਐ ਕਰ ਰਹੇ ਆ ਵੀ ਜਿਹੜੇ ਕੋਈ ਸਾਡੇ ਖਾਲਿਸਤਾਨ ਪੱਖੀ ਜਦੋਂ ਨੌਜਵਾਨ ਕਹਿੰਦੇ ਵੀ ਸਾਡਾ ਖਾਲਿਸਤਾਨ ਹੋਣਾ ਚਾਹੀਦਾ, ਤਾਂ ਮੈਂ ਕਹਿੰਦਾ ਵੀ ਇਹ ਇਹਨਾਂ ਨੇ ਬਣਾ ਦਿੱਤਾ ਹੈ। ਵੀ ਇਹ ਬਾਰਡਰ ਇੱਕ ਤਾਂ ਪਾਕਿਸਤਾਨ ਤੇ ਲੱਗਾ ਹੋਇਆ, ਦੂਸਰਾ ਬਾਰਡਰ ਇੱਥੇ ਲੱਗਾ ਹੋਇਆ, ਇਹਨਾਂ ਨੇ ਪੰਜਾਬ ਨੂੰ ਇੱਕ ਵੱਖਰਾ ਦੇਸ਼ ਜਿਹੜਾ ਘੋਸ਼ਿਤ ਕਰ ਦਿੱਤਾ ਹੈ। ਤੇ ਇਸ ਕਰਕੇ ਇਹ ਬਹੁਤ ਘਟੀਆ ਜਿਹੜੀ ਆ ਕਾਰਵਾਈ ਆ ਸਰਕਾਰ ਦੀ, ਵੀ ਇੱਕ ਪਾਸੇ ਤੇ ਪ੍ਰਧਾਨ ਮੰਤਰੀ ਕਹਿੰਦਾ ਵੀ ਮੈਂ ਦੇਸ਼ ਕੇ ਟੁਕੜੇ ਨਹੀਂ ਹੋਣੇ ਦਊਂਗਾ, ਔਰ ਦੂਜੇ ਪਾਸੇ ਪੰਜਾਬ ਦਾ ਟੁਕੜਾ ਇੱਕ ਬਣਾ ਕੇ ਤੇ ਇਸ ਤਰ੍ਹਾਂ ਬੈਰੀਕੇਡਿੰਗ ਕੀਤੀ ਜਾ ਰਹੀ ਹੈ ਜਿਵੇਂ ਇੱਕ ਦੂਸਰੀ ਕੰਟਰੀ ਹੋਵੇ, ਕੋਈ ਦੁਸ਼ਮਣ ਕੰਟਰੀ ਹੋਵੇ, ਵੀ ਇੱਥੇ ਕਿਤੇ ਅੱਤਵਾਦੀਆਂ ਨੇ ਆ ਕੇ ਹਮਲਾ ਕਰ ਦੇਣਾ ਹੋਵੇ ਜਾਂ ਬੇਗਾਨੇ ਦੇਸ਼ ਦੀ ਫੌਜ ਨੇ ਆ ਕੇ ਹਮਲਾ ਕਰਨਾ ਹੋਵੇ। ਜਿਹੜਾ ਕਿ ਸਾਡਾ ਧਰਨਾ ਲਾਉਣਾ, ਪ੍ਰੋਟੈਸਟ ਕਰਨਾ ਸਾਡਾ ਸੰਵਿਧਾਨਕ ਹੱਕ ਹੈ, ਤੇ ਉਹ ਸਾਡੇ ਹੱਕ ਦਾ ਜਿਹੜਾ ਮੂਲ ਹੱਕ ਹੈ ਜਿਹੜਾ ਉਹਦਾ।